ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸਹੀ ਆ। ਲਿਆ ਭਰਾ, ਮੋੜ ਲਿਆ। ਲਓ ਜੀ, ਬੰਨ ਦੋ ਉੱਥੇ, ਬੰਨ ਦੋ। ਲਓ ਜੀ, ਸਿੰਗੀ ਸੁੰਗੀ, ਫੇਸ ਕੁਆਲਿਟੀ ਹੁਣ ਤੁਸੀਂ ਦੇਖ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ ਲੇਵੇ ਦੀ। ਮੋੜ ਲਾ ਭਰਾ, ਲਿਆ ਬੰਨ ਦੇ ਇੱਥੇ, ਪੂਰੀ ਬੰਨ ਦੇ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ, ਠੀਕ ਹੈ ਜੀ, ਦੋ ਮੱਝਾਂ ਬਾਈ ਕੋਲ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਪ੍ਰਗਟ ਸਿੰਘ ਜੀ।
ਪਿੰਡ?
ਪਿੰਡ ਬਖਤਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ, ਝੋਟੀ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਣਾ ਝੋਟੀ ਨੇ?
ਇਹ ਆਪਣੇ ਕੋਲ ਘਰ ਦੀ ਝੋਟੀ ਹੈ ਜੀ, ਦੂਜੇ ਸੂਏ ਸੂਈ ਹੈ ਜੀ, ਹਫ਼ਤਾ ਕੁ ਰਹਿ ਗਿਆ ਜੀ।
ਹਾਂਜੀ, ਠੀਕ ਆ, ਠੀਕ ਆ।
ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਜੀ ਇਹਨੇ।
ਤੇਰਾਂ ਚੌਦਾਂ ਲੀਟਰ ਪਿਛਲੇ ਸੂਏ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਹਫਤੇ ਦੀ ਕੱਚੀ ਆ। ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ ਹੋ। ਟੀਕੇ ਟੂਕੇ ਦਾ ਪਤਾ ਵੀ ਕਿਹੜਾ ਭਰਾ ਇਹਦੇ ਹੁਣ?
ਨਹੀਂ ਜੀ, ਸਾਹਣਾ ਪਿੰਡ ਚ ਉਹਦੇ ਹੋਈ ਜੀ।
ਠੀਕ ਆ, ਓਕੇ। ਲਓ ਭਰਾ ਚੈੱਕ ਕਰ ਸਕਦੇ ਹੋ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਤੇ ਥਣ ਚੈੱਕ ਕਰ ਸਕਦੇ ਹੋ। ਠੀਕ ਹੈ, ਤੋਰ ਦੋ ਭਰਾ, ਮਾੜਾ ਗੇੜਾ ਦਵਾ ਦਿਓ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ ਡਿਟੇਲ। ਠੀਕ ਹੈ ਜੀ, ਤੋਰ ਦੇ ਤੈਨੂੰ, ਤੋਰ ਦੋ। ਠੀਕ, ਤੇ ਤੋਰਾ ਤੁਹਾਡੇ ਸਾਹਮਣੇ ਭਰਾ। ਠੀਕ ਹੈ ਜੀ, ਇਸ ਨੂੰ ਦਿਖਾਉਣੇ ਹੁਣ ਆਪਾਂ ਥਣ ਬੈਕ ਸਾਈਡ। ਲਓ ਜੀ। ਹਾਂਜੀ ਵੀ ਰੇਟ ਦਾ?
ਰੇਟ ਇਹਦਾ ਜੀ ਮੰਗਣ ਨੂੰ ਡੇਢ ਲੱਖ ਰੁਪਏ ਮੰਗਦੇ, ਇੱਕ ਲੱਖ ਚਾਲੀ ਹਜ਼ਾਰ ਦੀ ਹਾਂ ਨਾ ਜੀ।
ਠੀਕ ਆ, ਐਤਕੀ ਕਿੰਨੇ ਕੁ ਦੁੱਧ ਦੀ ਉਮੀਦ ਆ ਤੁਹਾਨੂੰ?
ਇਹਦੀ ਸੋਲਾਂ ਕਿਲੋ ਦਾ ਆਰਾਮ ਨਾਲ ਦਿਓ ਜੀ, ਚੌਦਾਂ ਕਿਲੋ ਦਿੱਤਾ ਅਗਲੀ ਵਾਰ ਨੇ।
ਪਹਿਲੇ ਸੂਏ ਚੌਦਾਂ ਲੀਟਰ ਦਿੱਤਾ।
ਹਾਂਜੀ ਹਾਂ
ਲੋ ਭਰਾ, ਪਹਿਲੇ ਸੂਏ ਚੌਦਾਂ ਲੀਟਰ, ਐਤਕੀ ਸੋਲਾਂ ਸਤਾਰਾਂ ਲੀਟਰ ਦੀ ਉਮੀਦ ਆ। ਲੇਵਾ ਪੂਰਾ ਵਧੀਆ ਬਣਾਊ ਬਈ।
ਹਾਂਜੀ ਹਾਂ ਹਾਂਜੀ ਹਾਂ।
ਠੀਕ ਆ, ਕੱਚੀ ਵਾਲੇ ਥੋੜੀ ਹਫ਼ਤੇ ਦੀ ਨਾ। ਠੀਕ ਆ ਜੀ, ਲੋ ਭਰਾ ਰੇਟ ਭਰਾ ਨੇ ਦੱਸਤਾ। ਹਾਂਜੀ, ਦੂਜੀ ਦੀ ਦੱਸੋ ਜਾਣਕਾਰੀ।
ਇਹ ਐਤਕੀ ਚੌਥੇ ਸੂਏ ਸੂ ਜੀ। ਇਹ ਆਪਾਂ ਭਲੂਣ ਲਿਆਂਦੀ ਰਾਜਸਥਾਨ ਚ ਜੀ, ਗੰਗਾ ਨਗਰ ਤੋਂ ਲਿਆਂਦੀ ਸੀ।
ਠੀਕ ਆ, ਠੀਕ ਆ,
ਹਾਂਜੀ, ਇਹ ਐਤਕੀ ਚੌਥੇ ਸੂਏ ਸੂ ਜੀ।
ਮਾੜਾ ਹਿਲਾ ਦਿਓ, ਮਾੜਾ ਥਣ ਤੁਹਾਨੂੰ ਦਿਖਾ ਦਿਓ। ਦੁੱਧ ਦਾ ਬਈ ਰਿਕਾਰਡ ਪਿਛਲੇ ਸੂਏ ਦਾ?
ਇਹਦੇ ਕੋਲ ਸੋਲਾਂ ਸਤਾਰਾਂ ਕਿਲੋ ਦੁੱਧ ਜੀ ਨੇ।
ਪਹਿਲੇ ਇਹਦੇ ਅਗਲੇ ਸੂਏ।
ਹਾਂ, ਤੀਜੇ ਸੂਏ, ਹੁਣ ਚੌਥੇ ਸੂਏ ਜੀ।
ਤੁਹਾਡੇ ਕੋਲ ਕਿੰਨੇ ਸੂਏ ਹੋ ਗਏ ਵੀਰੇ ਨੂੰ?
ਇਹ ਤੀਜ ਆਪਣੇ ਕੋਲ ਹੀ ਸੂਈ ਜਾਈ ਭਲੂਣ, ਮਤਲਬ ਪਹਿਲੇ ਸੂਏ ਤਿੰਨ ਸੂਏ ਆਪਾਂ ਹੀ ਚੋਈ, ਹੁਣ ਚੌਥਾ ਸੂਆ ਸੂੰਦੀ ਜੀ।
ਠੀਕ ਆ, ਹੁਣ ਠੀਕ ਆ, ਬਲੂਨ ਲਿਆਂਦੀ ਸੀ, ਕੱਟੀ ਲਿਆਂਦੀ ਸੀ ਤੂੰ।
ਹਾਂਜੀ ਹਾਂ, ਕੱਟੀ ਲਿਆਂਦੀ ਸੀ।
ਠੀਕ ਆ, ਉਹ ਭਰਾ ਹੁਣ ਟੀਕੇ ਟੂਕੇ ਦਾ ਪਤਾ ਬਈ ਇਹਦਾ ਕਿਹੜਾ ਭਰਾ?
ਨਹੀਂ, ਇਹ ਵੀ ਆਪਣੇ ਮਤਲਬ ਗਊਸ਼ਾਲਾ ਦੇ ਸਾਹਣ ਆ ਜੀ, ਟਰੈਕਟਰ ਕ੍ਰਾਸ ਆ ਜੀ।
ਠੀਕ ਆ, ਠੀਕ ਆ। ਇਹਦੇ ਦਿਨ ਕਿੰਨੇ ਬਾਕੀ ਦੱਸਿਆ?
ਇਹਦੇ ਤਾਂ ਪੰਜ ਚਾਰ ਦਿਨ ਰਹਿੰਦੇ ਜੀ।
ਇਹਦੇ ਪੰਜ ਚਾਰ ਦਿਨ।
ਹਾਂਜੀ,
ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ। ਬਾਕੀ ਥਣ ਥੂਣ ਬਹੁਤ ਸੋਹਣਾ ਕਰਮਾਂ ਵਾਲੀ ਦੇ, ਤੇ ਸਿੰਗ ਦੇਖ ਸਕਦੇ ਹੋ, ਇੱਕ ਦੀ ਟੋਪੀ ਲਈ ਵੀ ਇੱਕ ਹੈਗਾ ਹਨਾ।
ਇੱਕ ਦੀ ਟੋਪੀ ਲਈ ਹੋਈ ਜੀ।
ਤੇ ਤੋਰ ਦੋ ਭਰਾ ਨੂੰ ਵੀ। ਲਓ ਜੀ, ਚੰਗਾ ਪੈਠ ਪੂਰਾ ਘਰੇਲੂ ਬਾਈ ਕੋਲ ਮੱਝਾਂ ਦੋਨੇ। ਲਓ ਜੀ, ਜਗ੍ਹਾ ਥੋੜੀ ਜਿਹੀ ਟਾਈਟ ਆ, ਤਾਂ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਆ ਵੀਡੀਓ 'ਚ।
ਬਾਈ ਇੱਕ ਮਿੰਟ ਬਾਈ, ਇਧਰੋਂ ਮੋੜ ਕੇ ਨਹੀਂ ਮਾੜਾ ਜਿਹਾ। ਚਲੋ ਕੋਈ ਗੱਲ ਨਹੀਂ, ਇੱਕ ਗੇੜਾ ਹੋ ਦਵਾ ਬਾਈ ਉਧਰ ਨੂੰ ਯਾਰ, ਬੈਠੇ ਦਿਖਾ ਦੀ ਸਮਾਰ ਕੇ ਲੇਵਲ ਲੂਗਾ ਤੁਰਦੀ ਦਾ, ਤੁਰ ਦੋ ਤੁਰ ਦੋ ਤੁਰ ਦੋ।
ਲਓ ਜੀ ਲਓ।
ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ ਲੇਵੇ ਦੀ। ਮੋੜ ਲਾ ਭਰਾ, ਲਿਆ ਬੰਨ ਦੇ ਇੱਥੇ ਪੂਰੀ ਬੰਨ ਦੇ। ਲਓ ਜੀ। ਹਾਂਜੀ ਬਾਈ, ਰੇਟ ਇਹਦਾ ਜਾਇਜ਼ ਆ?
ਇਹਦਾ ਊਂ ਤਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਮੰਗਦੇ ਜੀ, ਇੱਕ ਤੀਹ ਦੀ ਹਾਂ ਨਾ ਜੀ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਦੀ। ਹਾਂ ਨਾ, ਠੀਕ ਆ।
ਹਾਂਜੀ।
ਲਓ ਭਰਾ, ਹੋਰ ਮਾੜਾ ਮਾੜਾ ਮੋਟਾ ਗੁੰਜਾਇਸ਼?
ਨਹੀਂ ਹੋਰ ਕਰ ਦਾਂਗੇ ਮਾਨਤਾ ਮੌਕੇ ਤੇ, ਉਹ ਇੱਕ ਲੱਖ ਤੀਹ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਆ, ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ ਲੇਵਾ ਲੂਵਾ ਬਾਈ ਕੋਲ ਦੋ ਚੋਂ।
ਇਹਦੀ ਤਾਂ ਗਾਰੰਟੀ ਹੈ ਜੀ ਆਪਣੀ ਮੱਝਾਂ ਦੀ, ਜੇ ਦੁੱਧ ਘੱਟ ਦੇਣੀ ਹੈ ਸਤਾਰਾਂ ਸਤਾਰਾਂ ਕਿਲੋ ਦੁੱਧ ਇਹ ਥੱਲੇ ਹੈਗਾ, ਉਹਦੇ ਸੋਲਾਂ ਕਿਲੋ ਦੇ ਜੀ।
ਅੱਛਾ ਜੀ, ਠੀਕ ਆ,
ਉਹ ਯਾਰ ਦਸ ਦਿਨ ਲੈ ਜੂ ਆਉਣਾ ਜੀ ਉਹ।
ਠੀਕ ਆ।
ਹਾਂਜੀ ਹਾਂਜੀ ਹਾਂ, ਚੋਇਆ ਜੀ ਆਪਾਂ ਇਹਨਾਂ ਥੱਲੇ।
ਵੀ ਜਿੰਨਾ ਜਿੰਨਾ ਤੁਸੀਂ ਦੱਸਿਆ ਇਹ ਗੱਲ ਠੀਕ ਆ, ਪਿਛਲੇ ਸੂਈ ਚ ਹੋਇਆ, ਬਾਕੀ ਸੇਵਾ ਦੇ ਸਿਰ ਤੇ ਹਨਾ।
ਹਾਂ ਹਾਂਜੀ ਹਾਂ, ਆਪਣੇ ਕੋਲ ਸਾਰੀਆਂ ਰਾਜਸਥਾਨ ਦੀਆਂ ਮੱਝਾਂ ਜੀ।
ਠੀਕ ਆ। ਲਓ ਭਰਾ, ਠੀਕ ਆ। ਇਧਰਲੀ ਸਾਈਡ ਆ ਸਾਰੀਆਂ ਬਾਈ ਕਹਿੰਦਾ ਰਾਜਸਥਾਨ ਦੀਆਂ ਮੱਝਾਂ ਆਪਦੀਆਂ, ਠੀਕ ਹੈ ਨਾ, ਤੇ ਦੁੱਧ ਦਾ ਕੰਮ ਆ ਬਾਈ ਦਾ।
ਹਾਂਜੀ ਹਾਂ।
ਜੇ ਕਿਸੇ ਨੂੰ ਜ਼ਰੂਰਤ ਹੋਈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਭਰਾ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.